ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਤੁਸੀਂ ਦੇਖ ਰਹੇ ਹੋ 22 Live News. ਅੱਜ ਅਸੀਂ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਲੰਧਰ ਵਿਖੇ ਆਏ ਹਾਂ ਔਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਅੱਜ ਸੰਗਤਾਂ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦੇ ਦਰਸ਼ਨ ਕਰਨ ਆਈਆਂ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੀਤਾ ਮੇਟਾ ਜੀ ਹਨ ਔਰ ਹੋਰ ਵੀ ਬਹੁਤ ਸਾਰੇ ਸਤਿਕਾਰਯੋਗ ਸਾਡੀਆਂ ਭੈਣਾਂ ਪਹੁੰਚੀਆਂ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਕਿਹੋ ਜਿਹਾ ਮਹਿਸੂਸ ਹੋਇਆ। ਹਾਂਜੀ ਸਰ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸੋ ਸਰ, ਆਪਣਾ ਪਹਿਲਾਂ ਨਾਮ ਦੱਸ ਦਿਓ, ਸ਼ਹਿਰ ਦੱਸ ਦਿਓ ਔਰ ਦੱਸੋ ਤੁਹਾਨੂੰ ਸਤਿਗੁਰੂ ਰਵਿਦਾਸ ਧਾਮ ਕਿਹੋ ਜਿਹਾ ਲੱਗਾ, ਕਿਉਂਕਿ ਵਰਲਡ ਫੇਮਸ ਆ, ਔਰ ਤੁਸੀਂ ਪਹਿਲੀ ਵਾਰ ਆਏ ਜਾਂ ਪਹਿਲੋਂ ਵੀ ਆ ਚੁੱਕੇ ਆ ਜੀ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੈ ਗੁਰੂਦੇਵ, ਧੰਨ ਗੁਰਦੇਵ ਜੀ। ਤੇ ਅਸੀਂ ਅੱਜ ਪਹੁੰਚੇ ਹਾਂ ਬੂਟਾ ਮੰਡੀ ਧਾਮ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੀ, ਤੇ ਆਪਣਾ ਪਿੰਡ ਮੇਟਾਂ ਜੀ। ਪਹਿਲੀ ਵਾਰ ਇਸ ਧਰਤੀ ਦੇ ਦਰਸ਼ਨ ਕੀਤੇ ਆ ਤੇ ਲੇਕਿਨ ਧਰਤੀ ਦੇ ਦਰਸ਼ਨ ਕਰਕੇ ਰੂਹ ਗੱਜ-ਗੱਜ ਹੋ ਗਈ ਆ ਤੇ ਬਹੁਤ ਵਧੀਆ ਲੱਗਾ ਵਾ। ਤੇ ਪਹਿਲੀ ਵਾਰ ਬੂਟਾ ਮੰਡੀ ਧਾਮ ਦੇਖਿਆ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ। ਜੋ ਇੱਥੇ ਦੀ ਕਮੇਟੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਟਰੱਸਟ ਦਾ ਬਹੁਤ ਬਹੁਤ ਟਰੱਸਟ ਦਾ ਧੰਨਵਾਦ ਕਰਦੇ ਹਾਂ, ਜਿਹਨੀ ਬਹੁਤ ਸਾਨੂੰ ਪਿਆਰ ਤੇ ਸਤਿਕਾਰ ਦਿੱਤਾ ਵਾ ਤੇ ਜਿਹੜੀ ਲੰਗਰ ਦੀ ਸੇਵਾ ਵੀ ਨਿਭਾਈ ਆ। ਤੇ ਇਹਨਾਂ ਦੇ ਵੱਲ ਜੋ ਕਮੇਟੀ, ਜੋ ਟਰੱਸਟ ਨੂੰ ਦੇਖ ਕੇ ਵੀ ਰੂਹ ਗੱਜ ਗੱਜ ਹੋ ਗਈ ਆ। ਹਰ ਇੱਕ ਗੁਰੂ ਘਰਾਂ ਦੀਆਂ ਕਮੇਟੀਆਂ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ, ਜਿਹੋ ਜਿਹੀ ਬੂਟਾ ਮੰਡੀ ਧਾਮ ਦੀ ਕਮੇਟੀ ਆ ਜੀ। ਜੋ ਟਰੱਸਟ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹੋ ਜਿਹੇ ਜੋ ਗੁਰੂ ਦੇ ਯੋਧੇ ਹੋਣੇ ਚਾਹੀਦੇ ਆ, ਜੋ ਸਾਰਿਆਂ ਦਾ ਸਤਿਕਾਰ ਤੇ ਪਿਆਰ ਸਾਰਿਆਂ ਦੇ ਨਾਲ ਕਰਦੇ ਆ ਜੀ। ਤੇ ਬਹੁਤ ਵਧੀਆ ਲੱਗਾ ਜੀ ਗੁਰੂ ਧਾਮ ਦੇ ਦਰਸ਼ਨ ਕਰਕੇ ਤੇ ਇੱਥੇ ਕਮੇਟੀ ਨੂੰ ਵੀ ਮਿਲ ਕੇ। ਹੋਰ ਵੀ ਸਾਡੀਆਂ ਸੰਗਤਾਂ ਜਿਹੜੀਆਂ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਿੱਘਾ ਸਵਾਗਤ ਕਰਦੇ ਹਾਂ ਜੋ ਇੱਥੇ ਪਹੁੰਚੇ ਜੀ।
ਜੀਤਾ ਭਾਜੀ, ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਵਰਲਡ ਫੇਮਸ ਆ, ਔਰ ਸੰਗਤਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੀਦਾ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਪੰਜਾਬ ਹੀ ਨਹੀਂ ਭਾਰਤ ਦੇ ਕੋਨੇ ਕੋਨੇ?
ਤੇ ਅਸੀਂ ਇਹੀ ਸੰਗਤਾਂ ਨੂੰ ਮੈਸੇਜ ਦਿੰਦੇ ਹਾਂ ਤੇ ਬੇਨਤੀ ਕਰਦੇ ਹਾਂ, ਤੇ ਜਿਸ ਤਰ੍ਹਾਂ ਆਪਾਂ ਹੋਰ ਵੀ ਧਾਮਾਂ 'ਤੇ ਜਾਂਦੇ ਹਾਂ, ਤੇ ਜੋ ਬੂਟਾ ਮੰਡੀ ਧਾਮ ਆ, ਤੇ ਇੱਥੇ ਆ ਕੇ ਤੁਸੀਂ ਗੁਰੂ ਘਰ ਦੇ ਦਰਸ਼ਨ ਕਰੋ। ਇੰਡੀਆ ਦੇ ਵਿੱਚੋਂ ਕਿਤੇ ਵੀ ਕੋਨੇ 'ਤੇ ਸਾਡੇ ਦੇਸ਼ ਪ੍ਰਦੇਸ਼ ਦੀ ਸੰਗਤ ਬੈਠੀ ਆ, ਉਹ ਇੱਥੇ ਆ ਕੇ ਦਰਸ਼ਨ ਕਰ ਸਕਦੀ ਆ। ਇੱਥੇ ਹੋਰ ਇੱਕ ਮੈਨੂੰ ਬਹੁਤ ਵਧੀਆ ਜੋ ਕਮੇਟੀ ਟਰੱਸਟ ਦਾ ਜੋ ਉਹਨੇ ਦੱਸਿਆ, ਮੈਨੂੰ ਬਹੁਤ ਵਧੀਆ ਲੱਗਾ। ਕੋਈ ਵੀ ਰਾਤ ਬਰਾਤੇ ਕੋਈ ਸਾਡਾ ਭਰਾ ਕੋਈ ਦੂਰ ਨੇੜਿਓਂ ਆਇਆ, ਲੇਟ ਵੀ ਹੁੰਦਾ, ਉਹਦੇ ਲਈ ਰਹਿਣ ਲਈ ਵੀ ਅਰੇਂਜਮੈਂਟ ਇਹਨੀ ਬਹੁਤ ਬਹੁਤ ਵਧੀਆ ਕੀਤਾ ਵਾ ਜੀ। ਤੇ ਬਾਕੀ ਲੰਗਰ ਤਾਂ ਚੱਲਦੇ ਹੀ ਹੁੰਦੇ ਆ ਜੀ, ਲੰਗਰ ਵੀ ਚੱਲਦਾ ਤੇ ਆਪਣੇ ਇੱਥੇ ਰੁਕ ਵੀ ਸਕਦੇ ਆ। ਤੇ ਅਸੀਂ ਫੇਰ ਟਰੱਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹੀ ਮੈਸੇਜ ਦੇਵਾਂਗੇ, ਇਹ ਆ ਕੇ ਜੋ ਪਵਿੱਤਰ ਧਰਤੀ ਸਤਿਗੁਰੂ ਰਵਿਦਾਸ ਮਹਾਰਾਜ ਬੂਟਾ ਧਾਮ ਗੁਰੂ ਘਰ ਤੇ ਉੱਥੇ ਆਓ ਤੇ ਉੱਥੇ ਆ ਕੇ ਆਪਣੀਆਂ ਖੁਸ਼ੀਆਂ ਪਾਓ ਜੀ। ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ।
ਧੰਨ ਗੁਰਦੇਵ। ਗੁਰੂ ਰਵਿਦਾਸ ਮਹਾਰਾਜ ਕੀ।
ਤੇ ਇੱਕ ਅਸੀਂ ਹੋਰ ਟਰੱਸਟ ਦਾ ਜੋ ਉਹਨੇ ਸਾਡਾ ਆਇਆਂ ਦਾ ਬਹੁਤ ਸਾਡਾ ਮਾਣ ਕੀਤਾ ਜੀ ਅਤੇ ਸਾਨੂੰ ਜੋ ਮਾਣ ਬਖਸ਼ਿਆ, ਅਸੀਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ ਭੈਣ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਤੁਸੀਂ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਜਲੰਧਰ ਵਿਖੇ ਆਏ ਆ, ਤੁਸੀਂ ਦਰਸ਼ਨ ਕੀਤੇ ਆ ਸਤਿਗੁਰੂ ਰਵਿਦਾਸ ਧਾਮ ਦੇ, ਔਰ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ ਇੱਥੇ ਆ ਕੇ ਜੀ?
ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਹਾਂਜੀ ਵੀਰ ਜੀ, ਅਸੀਂ ਅੱਜ ਬੂਟਾ ਮੰਡੀ ਸਤਿਗੁਰੂ ਰਵਿਦਾਸ ਧਾਮ ਆਏ ਹਾਂ, ਦਰਸ਼ਨ ਕੀਤੇ ਗੁਰੂ ਮਹਾਰਾਜ ਦੇ, ਬਹੁਤ ਵਧੀਆ ਲੱਗਾ ਦਰਸ਼ਨ ਕਰਕੇ। ਔਰ ਇੱਥੇ ਦੀ ਜੋ ਮੈਨੇਜਮੈਂਟ ਆ, ਉਹਨਾਂ ਨੇ ਵੀ ਸਾਡਾ ਬਹੁਤ ਜ਼ਿਆਦਾ ਸਵਾਗਤ ਕੀਤਾ, ਬੜਾ ਅਰੇਂਜਮੈਂਟ ਸਾਡੇ ਲਈ ਚਾਹ ਪਾਣੀ ਦਾ ਕੀਤਾ, ਲੰਗਰ ਪਾਣੀ ਦਾ ਅਰੇਂਜਮੈਂਟ ਸਾਡੇ ਵਾਸਤੇ ਕੀਤਾ। ਅਸੀਂ ਨਾ ਮੈਨੇਜਮੈਂਟ ਕਮੇਟੀ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਔਰ ਬਹੁਤ ਵਧੀਆ ਫੀਲ ਕੀਤਾ ਅਸੀਂ ਇੱਥੇ ਆ ਕੇ, ਸਾਨੂੰ ਬਹੁਤ ਵਧੀਆ ਲੱਗਾ। ਅਸੀਂ ਹੋਰ ਵੀ ਆਪਣੇ ਵੀਰ ਜੋ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਜਾਂ ਇੱਥੇ ਇੰਡੀਆ ਦੇ ਵਿੱਚ ਰਹਿੰਦੇ ਆ, ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੱਦਾਂ ਅਸੀਂ ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਕਰਨ ਲਈ ਜਾਂਦੇ ਹਾਂ ਅਤੇ ਸਾਨੂੰ ਜ਼ਰੂਰ ਸਤਿਗੁਰੂ ਰਵਿਦਾਸ ਧਾਮ ਬੂਟਾ ਮੰਡੀ ਆ ਕੇ ਇੱਥੋਂ ਦੇ ਜੋ ਧਾਮ ਬਹੁਤ ਵਧੀਆ ਬਣਿਆ, ਉਹਨਾਂ ਦੇ ਦਰਸ਼ਨ ਵੀ ਕਰਨੇ ਚਾਹੀਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ ਮੈਨੇਜਮੈਂਟ ਦਾ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ। SATGURU RAVIDASS Maharaj ਕੀ ਜੈ।